ਪੰਜਾਬ ਬੀਜੇਪੀ ਦੇ ਪ੍ਰਧਾਨ ਸਨੀਲ ਜਾਖੜ ਜੀ ਨੇ ਜਿਹੜਾ ਭਾਰਤ ਤੇ ਅਮਰੀਕਾ ਦੇ ਵਿੱਚ ਟ੍ਰੇਡ ਸਮਝੌਤਾ ਹੋਇਆ ਉਹディア ਸਿਫਤਾਂ ਦੇ ਪੁੱਲ ਜਿਹੜੇ ਆ ਉਹ ਬਹੁਤ ਬੰਨੇ ਆ ਉਹਨਾਂ ਕਿਹਾ ਕਿ ਇਹ ਸਮਝੌਤਾ ਜਿਹੜਾ ਦੇਸ਼ ਦੀ ਤੇ ਪੰਜਾਬ ਦੀ ਕਿਸਾਨੀ ਦੇ ਹਿੱਤ ਵਿੱਚ ਹੈ ਅੱਜ ਤੱਕ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ ਦੇ ਅੰਦਰ ਰਾਜ ਸਭਾ ਦੇ ਅੰਦਰ ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਇਹ ਸਮਝੌਤਾ ਕੀ ਉਹਦਾ ਡਰਾਫਟ ਕੀ ਹੈ ਇਹ ਸਮਝੌਤਾ ਕਿੰਨੇ ਕੀਤਾ ਸਾਡੇ ਦੇਸ਼ ਦੀ ਕਿਹੜੇ ਉਹ ਪੋਲੀਟੀਕਲ ਬੰਦੇ ਕਿਹੜੇ ਉਹ ਧਕਾਵੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਹਿਦ ਹੋਏ ਆ ਮੈਂ ਜਖੜ ਸਾਹਿਬ ਫੇਰ ਤੁਹਾਨੂੰ ਕਹਿਣ ਕਹਿਣ ਲੱਗਾ ਮੇਰੀ ਗੱਲ ਧਿਆਨ ਨਾਲ ਸੁਣਿਓ ਤੁਸੀਂ ਬੜੇ ਢੰਗ ਦੇ ਨਾਲ ਗੋਲ-ਮੋਲ ਗੱਲਾਂ ਕਰਦੇ ਹੋ ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਦਾ ਕਾਬੂ ਨਹੀਂ ਸੀਗੇ ਉਸ ਸਮੇਂ ਜਿਹੜਾ ਟੈਂਪ ਸੀਗਾ 2.8% ਸੀਗਾ ਸਾਡੀਆਂ ਬਸਤਾ ਦੇ ਉੱਤੇ ਜਿਹੜਾ ਲੱਗਦਾ ਸੀ ਅਮਰੀਕਾ ਦੇ ਵਿੱਚ ਅਸਾਜੇਦੋ ਮੋਦੀ ਸਾਹਿਬ ਉਥੇ ਗਏ ਇਸ ਵਾਰ 트ੰਪ ਸਰਕਾਰ ਜਦੋਂ ਕਹਿੰਦੇ ਆ 트ੰਪ ਨੂੰ ਰਾਸ਼ਟਰਪਤੀ ਬਣਾਓ ਤੇ 트ੰਪ ਨੇ ਉਤੋਂ ਬਾਅਦ ਟ੍ਰਾਂਸਫਰ ਜਿਹੜਾ ਚੁੱਕ ਕੇ ਸਿੱਧਾ 50% ਕਰਤਾ ਅਸੀਂ ਕਿੰਨਾ ਟੈਲ ਫਲਾਉਂਦੇ ਸੀਗੇ ਅਸੀਂ 7.7% ਲਾਉਂਦੇ ਸੀਗੇ ਸਾਦਲਾ ਦਾ ਪਾਪਿਆ ਜਿਹੜੀ ਹੋਣ ਡੀਲ ਹੋਈ ਹੈ ਇਹ ਜਿਹਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ ਉਹ 트ੰਪ ਦੇ ਟੈਲਫ ਘਟਾ ਕੇ 18% ਕਰਤਾ ਔਰ ਤੁਸੀਂ ਤੁਸੀਂ ਸਾਡ ਅਮਰੀਕਾ ਦੇ ਬੋਸਟਾ ਦੇ ਉੱਤੇ 7.7 ਤੋਂ ਵਧਾ ਕੇ 0% ਕਰਤਾ ਜਾਖੜ ਸਾਹਿਬ ਮੈਨੂੰ ਸਿੱਧਾ ਸਦਾ ਜਵਾਬ ਦਿਓ ਜਿਹੜਾ ਅਮਰੀਕਾ ਦਾ ਕਿਸਾਨ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਲਾਲ ਜਵਾਹਰ ਦਾ ਦੂਜੇ ਪ੍ਰੋਡਕਟ ਵੇਚੂਗਾ ਉਹਤੇ ਤਾਂ ਕੋਈ ਟੈਕਸ ਨਹੀਂ ਲੱਗੂ ਜਿਹੜਾ ਇੰਡੀਆ ਦਾ ਕਿਸਾਨ ਪੰਜਾਬ ਦਾ ਕਿਸਾਨ ਜੇ ਆਪਣੀ ਕੋ ਵਸਤੂ ਆਪਣੀ ਕੋ ਫਸਲ ਅਮਰੀਕਾ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦਾ ਤਾਂ ਉਹਦੇ ਤੇ 18% ਲੱਗੂਗਾ ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ ਦੇਖ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਸਮਝੌਤਾ ਕਿੱਦਾਂ ਦੇਜੇ ਤ ਵਿੱਚ ਹੈ ਕਿ ਉਹ ਸਾਡੇ ਕੋਲ 18% ਲੈ ਰਹੇ ਅਸੀਂ 0% ਤੇ ਉਹਨਾਂ ਲਈ ਦਰਵਾਜ਼ੇ ਖੋਲ੍ਹਦੇ ਆ ਕਿੰਨਾ ਅੰਤਰ ਹੈ ਕਿੰਨਾ ਤੁਸੀਂ ਝੂਠ ਬੋਲਿਓ ਦੇਖਦੇ ਲੋਕਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਤੁਸੀਂ ਕਹਿੰਦੇ ਕਿਸਾਨ ਜਥੇਬੰਦੀਆਂ ਜੀ ਉਹ ਮਤਲਬ ਸੰਘਰਸ਼ ਕਰ ਲੱਗੀਆਂ ਜੀ ਕੀ ਗੱਲ ਜੀ ਕੱਲੇ ਕਿਸਾਨ ਨਹੀਂ ਇਹ ਤਾਂ ਜਾਖੜ ਸਾਹਿਬ ਇਦਾਂ ਦਾ ਸਮਝੌਤਾ ਹੈ ਪੂਰੇ ਦੇਸ਼ ਵਾਸੀਆਂ ਨੂੰ ਮੋਦੀ ਦੇ ਖਿਲਾਫ ਉੱਠਣਾ ਪਊਗਾ ਪੂਰੇ ਦੇਸ਼ ਵਾਸੀਆਂ ਨੂੰ ਭਾਜਪਾ ਦੇ ਖਿਲਾਫ ਉੱਠਣਾ ਪਊਗਾ ਸਰ ਇਹ ਕਿੱਦਾਂ ਲੱਗਦਾ ਬਸ ਬੇਰਾਨ ਮੇਰਾ ਤਾਂ ਤੁਹਾਨੂੰ ਜਵਾਬ ਇਹ ਆ ਕਿ ਤੁਸੀਂ ਇਹ ਦੱਸੋਗੇ 0% ਕਿਉਂ ਲਾ ਰਹੇ ਹੋ ਮੈਨੂੰ ਇਹ ਦੱਸੋ ਤੁਸੀਂ 0% ਜਿਹੜਾ ਟੈਕਸ ਹੈ ਤੁਸੀਂ ਅਮਰੀਕਾ ਦੀ ਅਵਸਥਾ ਤੇ ਕਿਹੜੀ ਗਲਤੀ ਕੀਤਾ ਕਿਉਂ ਕੀਤਾ